ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਮਹਾਰਾਜ ਤੰਦਰੁਸਤੀਆਂ ਦੇਵੇ ਸਭ ਨੂੰ। ਸਵਾਗਤ ਹੈ ਜੀ ਚੈਨਲ Kuldeep Vlogs ਤੇ ਜੀ। ਅੱਜ ਆਪਾਂ ਕੁਛ ਘਰ ਦੇ ਘਰੇਲੂ ਕੰਮਾਂ ਬਾਰੇ ਗੱਲਾਂ ਕਰਾਂਗੇ ਜੀ। ਅੱਜ ਆਪਾਂ ਗਏ ਸੀ ਜੀ ਖੇਤ ਪੱਠੇ ਵੱਢਣ, ਤੇ ਇਸ ਤਰ੍ਹਾਂ ਜੀ ਆਪਾਂ ਇੱਥੋਂ ਅਸੀਂ ਬਾਟੇ ਵੱਟ ਜਾਣ ਲੱਗੇ ਜੀ। ਇੱਥੇ ਆਪਣੀ ਚਰੀ ਬੀਜੀ ਵੀ ਹੈ ਛੋਟੀ ਛੋਟੀ, ਤੇ ਇਸ ਤਰ੍ਹਾਂ ਮੇਰੇ ਬੇਟੇ ਨੇ ਇੱਥੋਂ ਹੀ ਵੀਡੀਓ ਸਟਾਰਟ ਕਰਤੀ ਜੀ। ਤੁਰੇ ਜਾਂਦੇ ਤੇ ਉਹ ਹਾਸੀ ਮਜ਼ਾਕ ਕਰਨ ਲੱਗ ਗਿਆ ਜੀ। ਤੇ ਇਸ ਤਰ੍ਹਾਂ ਆਪਾਂ ਪੱਠੇ ਕਦੇ ਕਦਾਈ ਖੇਤ ਆ ਜਾਂਦੇ ਹੁੰਦੇ ਆ ਵੱਢਣ। ਵੈਸੇ ਤਾਂ ਮੇਰੇ ਹਸਬੈਂਡ ਹੀ ਪੱਠੇ ਹਰ ਰੋਜ਼ ਲਿਜਾਂਦੇ ਆ ਜੀ ਵੱਢ ਕੇ, ਤੇ ਪਰ ਕਦੇ ਕਦਾਈ ਮੈਂ ਸ਼ੌਂਕ ਦੇ ਨਾਲ ਵੀ ਇਹਨਾਂ ਦੇ ਨਾਲ ਖੇਤ ਆ ਜਾਂਦੀ ਹੁੰਦੀ ਹਾਂ ਪੱਠੇ ਵੱਢਣ, ਜਾਂ ਕਿਤੇ ਵੀ ਐ ਬੁਖਾਰ ਬਖੂਰ ਇਹਨਾਂ ਨੂੰ ਚੜ੍ਹਿਆ ਹੋਵੇ, ਜਾਂ ਕੋਈ ਜਿਵੇਂ ਹੁਣ ਇਹਨਾਂ ਦੇ ਹੱਥ 'ਤੇ ਦਾਤੀ ਵੱਜੀ ਵੀ ਆ, ਅਤੇ ਵੀ ਇਸ ਤਰ੍ਹਾਂ ਪੱਠੇ ਵੱਢਣੇ ਕੁਤਰਨੇ ਬਹੁਤ ਔਖੇ ਹੁੰਦੇ ਆ ਜੀ, ਜਦੋਂ ਆਪਣੀ ਉਂਗਲ 'ਤੇ ਹੈ ਨਾ ਕੋਈ ਕਰਚਾ ਵੱਜਿਆ ਹੋਵੇ ਜਾਂ ਦਾਤੀ ਵਗੈਰਾ ਵੱਜਿਆ ਹੋਵੇ, ਵੀ ਐਂ ਡਰ ਜਿਹਾ ਹੁੰਦਾ ਵਿੱਚ ਡੱਕਾ ਹੋਰ ਵੱਜ ਗਿਆ, ਦਰਦ ਬਹੁਤ ਹੁੰਦਾ ਜੀ। ਅਤੇ ਇੱਥੇ ਆਪਣੀ ਚਰੀ ਬਹੁਤ ਲੰਮੀ ਲੰਮੀ ਸੀ ਜੀ, ਅਤੇ ਇਸ ਕਰਕੇ ਮੈਂ ਇੱਕ ਇੱਕ ਦੋ ਦੋ ਟਾਂਡੇ ਕਰਕੇ ਵੱਢੇ ਜੀ, ਕਿਉਂਕਿ ਇਕੱਠੀ ਵੱਢਣੀ ਫਿਰ ਐਂ ਚੱਕ ਕੇ ਜੀ ਰੱਖਣੀ ਔਖੀ ਹੈ ਜੀ, ਭਾਰੀ ਬਹੁਤ ਆ। ਅਤੇ ਤਾਂ ਕਰਕੇ ਜੀ ਮੈਂ ਇੱਥੇ ਇੱਕ ਇੱਕ ਹੀ ਵੱਢਿਆ ਟਾਂਡਾ। ਅਤੇ ਵੈਸੇ ਵੀ ਮੈਂ ਤਾਂ ਖੇਤ ਸ਼ੌਂਕ ਦੇ ਨਾਲ ਜਾਂਦੀ ਰਹਿੰਦੀ ਹਾਂ ਜੀ। ਜਿਵੇਂ ਹੁਣ ਇਹ ਅਨੰਦਪੁਰ ਜਾਂਦੇ ਆ, ਉਦੋਂ ਵੀ ਅਸੀਂ ਹਫ਼ਤਾ ਪੱਠੇ ਮਾਂ ਪੁੱਤ ਹੀ ਲੈ ਕੇ ਆਉਂਦੇ ਹੁੰਦੇ ਆਪ ਹੀ ਜੀ ਰੇਹੜੇ 'ਚ। ਅਸੀਂ ਕਦੇ ਕਿਸੇ ਨੂੰ ਕਿਹਾ ਨਹੀਂ ਜੀ ਵੀ ਆਪਾਂ ਬੰਦਾ ਬੁੰਦਾ ਰੱਖ ਲੈਂਦੇ ਹਾਂ ਪੱਠਿਆਂ 'ਤੇ। ਨਹੀਂ ਜੀ, ਅਸੀਂ ਆਪ ਹੀ ਲੈ ਕੇ ਆਉਂਦੇ ਹੁੰਦੇ ਮਾਂ ਪੁੱਤ, ਅਤੇ ਫਿਰ ਅਸੀਂ ਆਪ ਹੀ ਕੁਤਰ ਲੈਂਦੇ ਹੁੰਦੇ ਹਾਂ। ਅਤੇ ਘਰੇ ਵੀ ਮੈਂ ਆਪ ਹੀ ਪਸ਼ੂਆਂ ਨੂੰ ਪਾ ਦਿੰਦੀ ਹਾਂ ਜੀ। ਅਸੀਂ ਨਹੀਂ ਕਦੇ ਐਂ ਕੰਮ ਵਾਲਾ ਲਾਇਆ, ਵੀ ਆਪ ਹੀ ਕਰਦੇ ਅਸੀਂ, ਸਾਨੂੰ ਵਧੀਆ ਲੱਗਦਾ ਵੀ ਇਸ ਤਰ੍ਹਾਂ ਕੰਮ ਕਰਨਾ ਮੈਨੂੰ ਤਾਂ। ਅਤੇ ਵੇਖੀ ਬਾਕੀ ਜੀ ਕੀਤਾ ਹੋਵੇ ਕੰਮ ਹੈ ਨਾ, ਫਿਰ ਕੋਈ ਵੀ ਔਖਾ ਵੀ ਨਹੀਂ ਲੱਗਦਾ। ਵੀ ਜਿਵੇਂ ਹੁਣ ਪੱਠੇ ਮੈਂ ਵੱਢਦੀ ਰਹਿੰਦੀ ਆਮ ਹੀ, ਵੀ ਸ਼ਾਮ ਨੂੰ ਕਈ ਵਾਰੀ ਵੈਸੇ ਵੀ ਜਾ ਵੜੀਦਾ, ਅਤੇ ਫਿਰ ਉਦੋਂ ਵੀ ਹਫ਼ਤਾ ਵੱਢੀਦਾ ਜਦੋਂ ਇਹ ਜਾਂਦੇ ਆ। ਅਤੇ ਇਸ ਤਰ੍ਹਾਂ ਮੈਨੂੰ ਜ਼ਿਆਦਾ ਔਖਾ ਨਹੀਂ ਲੱਗਦਾ ਪੱਠੇ ਵੱਢਣ ਦਾ, ਅਤੇ ਫਿਰ ਮੈਂ ਤਾਂ ਕਰਕੇ ਜੀ ਮੈਨੂੰ ਕੋਈ ਔਖਿਆਈ ਨਹੀਂ ਆਉਂਦੀ। ਅਤੇ ਇੱਧਰ ਸੀਗਾ ਜੀ ਆਪਣੇ ਘਾਹ ਜਿਹਾ ਵਿੱਚ ਥੋੜ੍ਹਾ ਥੋੜ੍ਹਾ ਹੋਇਆ ਵਾ ਵੱਟ ਦੇ ਨਾਲ ਛੋਟਾ ਛੋਟਾ ਜਿਹਾ, ਫਿਰ ਮੈਂ ਕਿਹਾ ਚੱਲ ਇਹ ਵੀ ਵਿੱਚੇ ਹੀ ਵੱਢ ਲੈਂਦੇ ਹਾਂ, ਕਿਉਂਕਿ ਜੀ ਪੱਠੇ ਥੋੜ੍ਹੇ ਜਿਹੇ ਥੋੜ੍ਹੇ ਸੀਗੇ। ਹੁਣ ਇਹ ਵੱਡੀ ਚਰੀ ਖਤਮ ਹੋ ਚੱਲੀ, ਅਤੇ ਆਹ ਸਾਈਡ ਦੇ ਨਾਲ ਇਹ ਛੋਟੀ ਛੋਟੀ ਸੀ ਜੀ ਹਜੇ। ਮੈਂ ਕਿਹਾ ਚੱਲ ਵੀ ਦੋ ਚਾਰ ਦਿਨ ਹੋਰ ਕੱਢ ਲਈਏ ਇਹਦੇ ਨਾਲ ਥੋੜ੍ਹੇ ਥੋੜ੍ਹੇ ਪਾ ਕੇ, ਕਿਉਂਕਿ ਆਪਣੀਆਂ ਮੱਝਾਂ ਸੂਣ ਵਾਲੀਆਂ ਜੀ, ਹਜੇ ਦੁੱਧ ਜ਼ਿਆਦਾ ਖਾਸ ਹੈ ਨਹੀਂ, ਇੱਕ ਹੀ ਗਾਂ ਦਿੰਦੀ। ਅਤੇ ਤਾਂ ਕਰਕੇ ਜੀ ਫਿਰ ਅਸੀਂ ਆਖਿਆ ਥੋੜ੍ਹੇ ਪਾ ਲਿਆ ਕਰਾਂਗੇ ਚਲੋ ਪੱਠੇ, ਵੀ ਚਰੀ ਵਗੈਰਾ ਹਰੇ ਜਿਵੇਂ, ਅਤੇ ਵੀ ਉਦੋਂ ਨੂੰ ਚੱਲ ਉਹ ਵੱਡੀ ਥੋੜ੍ਹੀ ਜਿਹੀ ਹੋ ਜੂ, ਉਹ ਜਿਹੜੀ ਛੋਟੀ ਛੋਟੀ ਉਹ ਬੀਜੀ ਵੀ ਆ, ਫਿਰ ਐਂ ਚੱਲ ਵੀ ਹੋ ਜੂਗੀ। ਹੁਣ ਤਾਂ ਇਹੀ ਅਰਦਾਸ ਕਰਦੇ ਵੀ ਇੱਕ ਅੱਧਾ ਦਿਨ ਮੀਂਹ ਹੋਰ ਨਾ ਆਵੇ, ਅਤੇ ਵੈਸੇ ਤਾਂ ਗਰਮੀ ਬਹੁਤ ਆ, ਅਤੇ ਵੀ ਐਂ ਚੱਲ ਵੀ ਜੇ ਨਾ ਆਵੇ ਤਾਂ ਉਹ ਥੋੜ੍ਹੀ ਥੋੜ੍ਹੀ ਚਰੀ ਹੋਰ ਬਾਹਰ ਨੂੰ ਆ ਜੇ। ਅਤੇ ਵੀ ਐਂ ਜੇ ਜ਼ਿਆਦਾ ਮੀਂਹ ਆ ਗਿਆ ਤਾਂ ਫਿਰ ਵੀ ਪਾਣੀ ਨਾਲ ਖਰਾਬ ਹੋ ਜਾਂਦੀ ਹੈ ਜੀ ਚਰੀ, ਹੈ ਨਾ। ਮਸਾਂ ਤਾਂ ਬੀਜੀ ਹੈ, ਬੀਜ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾ। ਅਤੇ ਇੱਕ ਅਸੀਂ ਜੀ ਮੁੱਲ 'ਤੇ ਹੀ ਬਿਜਾਉਂਦੇ ਹਾਂ ਵਾਹਣ, ਕੋਈ ਆਪਦਾ ਵੀ ਸੰਦ ਵਗੈਰਾ ਹੈ ਨਹੀਂ ਘਰੇ, ਅਤੇ ਤਾਂ ਕਰਕੇ ਵੀ ਫਿਰ ਐਂ ਔਖਾ ਹੋ ਜਾਂਦਾ ਜੀ ਦੁਬਾਰਾ ਪੱਠੇ ਬਿਜਾਉਣੇ। ਅਤੇ ਇੱਥੇ ਸੀਗਾ ਜੀ ਆਪਣੇ ਅਮਰੂਦਾਂ ਦਾ ਬੂਟਾ ਖੇਤ, ਅਤੇ ਇਹਨੂੰ ਅਮਰੂਦ ਕਾਫੀ ਲੱਗੇ ਹੋਏ ਆ ਜੀ, ਭਰਿਆ ਪਿਆ, ਅਤੇ ਵਿੱਚੋਂ ਵਿੱਚੋਂ ਪੀਲੇ ਵੀ ਹੋਏ ਪਏ ਆ ਖਾਣ ਜੇ ਵਾਲੇ, ਅਤੇ ਵੈਸੇ ਦੂਜੇ ਤਾਂ ਹਜੇ ਕੱਚੇ ਆ ਜੀ, ਊਂ ਤਾਂ ਵੱਡੇ ਵੱਡੇ ਹੋਏ ਪਏ ਆ, ਵੀ ਉਹ ਹਜੇ ਥੋੜ੍ਹੇ ਜਿਹੇ ਕਰੜੇ ਸੀਗੇ ਅਤੇ ਵਿੱਚ ਵਿੱਚ ਪੀਲੇ ਆ ਜੀ ਥੋੜ੍ਹੇ ਜਿਹੇ। ਅਤੇ ਆਪਾਂ ਵਿੱਚੋਂ ਜਿਹੜੇ ਦੋ ਚਾਰ ਸੀਗੇ ਉਹ ਤੋੜ ਲਿਆਂਦੇ ਸੀ। ਇੱਥੋਂ ਆਪਾਂ ਵਾਪਸ ਆਉਂਦੇ ਸੀ ਜੀ ਖੇਤ ਨੂੰ। ਇਹ ਮੇਰੇ ਬੇਟੇ ਨੇ ਵੀਡੀਓ ਬਣਾ ਲਈ, ਕਹਿੰਦਾ ਅਸੀਂ ਚੱਲੇ ਘਰ ਨੂੰ ਜੀ ਹੁਣ ਵਾਪਸ, ਅਤੇ ਉਹਨਾਂ ਦੀ ਆਵਾਜ਼ ਮੈਂ ਇੱਥੋਂ ਕੱਟਤੀ ਸੀ। ਅਤੇ ਹੁਣ ਆਪਾਂ ਆ ਗਏ ਜੀ ਘਰੇ, ਅਤੇ ਹੁਣ ਆਪਾਂ ਇੱਥੇ ਕੁਤਰਾਂਗੇ ਜੀ ਪੱਠੇ। ਅਤੇ ਇੱਥੇ ਵੀ ਬਸ ਮੈਂ ਆਖਿਆ ਮੈਂ ਹੀ ਕੁਤਰ ਦਿੰਦੀ ਹਾਂ ਜੀ, ਚੱਲ ਤੁਹਾਡੇ ਹੱਥ 'ਤੇ ਵੀ ਸੱਟ ਲੱਗੀ ਵੀ ਆ। ਵੈਸੇ ਤਾਂ ਮੇਰੇ ਹਸਬੈਂਡ ਆਪ ਹੀ ਕੁਤਰ ਲੈਂਦੇ ਆ, ਉਹ ਤਾਂ ਅੱਜ ਵੀ ਕਹਿੰਦੇ ਸੀ ਜੀ ਮੈਂ ਹੀ ਕੁਤਰ ਲੈਂਦੇ ਹਾਂ, ਕਿਉਂਕਿ ਵੀ ਲੰਮੀ ਬਹੁਤ ਆ ਚਰੀ, ਕਹਿੰਦੇ ਸੀ ਰੁੱਗ ਲਾਉਣਾ ਔਖਾ ਹੋ ਜਾਊਗਾ ਵੀ ਤੁਹਾਨੂੰ। ਮੈਂ ਕਿਹਾ ਚੱਲ ਕੋਈ ਨਾ ਜੀ, ਮੈਂ ਥੋੜ੍ਹਾ ਥੋੜ੍ਹਾ ਕਰਕੇ ਲਾ ਲੂੰਗੀ, ਵੀ ਦੋ ਦੋ ਚਾਰ ਚਾਰ ਟਾਂਡੇ ਕਰਕੇ ਜੀ ਧਰ ਕੇ ਵੀ ਪੰਤਾਲੇ ਦੇ ਵਿੱਚ ਹੌਲੀ ਹੌਲੀ ਲਾਈ ਜਾਊਂਗੀ, ਵੀ ਕੋਈ ਜ਼ਿਆਦਾ ਔਖਾ ਨਹੀਂ, ਵੀ ਇਹ ਦੋ ਮਿੰਟ ਵੱਧ ਲੱਗ ਜਾਣਗੇ ਆਹੀ ਆ। ਅਤੇ ਇਸ ਤਰ੍ਹਾਂ ਜੀ ਫਿਰ ਮੈਂ ਸਾਰੇ ਪੱਠੇ ਆਪ ਹੀ ਕੁਤਰੇ। ਅਤੇ ਜਦੋਂ ਅਸੀਂ ਬਰਸੀਨ ਲਿਆਉਂਦੇ ਹੁੰਦੇ ਉਦੋਂ ਵੀ ਮੈਨੂੰ ਤਾਂ ਬਰਸੀਨ ਸੌਖੀ ਹੁੰਦੀ ਹੈ ਜੀ ਕੁਤਰਨੀ, ਉਦੋਂ ਵੀ ਮੈਂ ਆਪ ਹੀ ਕੁਤਰ ਲੈਂਦੀ ਹਾਂ, ਕੋਈ ਜ਼ਿਆਦਾ ਔਖੀ ਨਹੀਂ। ਜਿਵੇਂ ਕੱਚੀ ਚਰੀ ਹੁੰਦੀ ਆ ਉਹ ਵਧੀਆ ਹੁੰਦਾ ਜੀ, ਰੁੱਗ ਜ਼ਿਆਦਾ ਲੱਗ ਜਾਂਦਾ ਭਰ ਕੇ ਚੱਕ ਕੇ, ਅਤੇ ਉਹ ਕੁਤਰਨਾ ਸੌਖਾ ਹੁੰਦਾ। ਅਤੇ ਬਸ ਇੱਥੇ ਬਸ ਲੰਮੀ ਚਰੀ ਦਾ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ ਵੀ ਚੱਕਣੀ ਔਖੀ ਆ, ਅਤੇ ਪਰ ਫਿਰ ਵੀ ਮੈਨੂੰ ਕੋਈ ਜ਼ਿਆਦਾ ਖਾਸ ਨਹੀਂ ਔਖਾ ਲੱਗਿਆ, ਅਤੇ ਫਿਰ ਵੀ ਮੈਂ ਲਾ ਤੇ ਜੀ ਸਾਰੇ ਪੱਠੇ ਕੁਤਰਤੇ। ਅਤੇ ਇੱਥੋਂ ਵਿੱਚ ਜੀ ਫੋਨ ਆ ਗਿਆ ਸੀ, ਮੈਂ ਮੰਮੀ ਨੂੰ ਆਵਾਜ਼ ਦੇਣ ਲੱਗ ਗਈ ਵੀ ਫੋਨ ਆਈ ਜਾਂਦਾ ਵੀ ਉਹ ਚੱਕ ਲਓ। ਸਾਡੇ ਮਾਸੀ ਜੀ ਬਾਹਰ ਗਏ, ਉਹਨਾਂ ਦਾ ਫੋਨ ਆਉਂਦਾ ਸੀ, ਫੋਨ ਇੱਧਰ ਹੀ ਪਿਆ ਸੀ ਦੂਜਾ ਵੀ। ਵੈਸੇ ਦੀ ਮੈਂ ਮੰਮੀ ਨੂੰ ਕਹਿਣ ਉੱਠ ਗਈ ਜੀ। ਹੁਣ ਆਪਣੇ ਪੱਠੇ ਗਏ ਕੁਤਰੇ ਜੀ ਸਾਰੇ, ਅਤੇ ਉਹ ਡੇਕ ਲਿਆਂਦੀ ਸੀ ਜੀ ਇੱਕ ਆਪਣੇ ਬੱਕਰੀ ਰੱਖੀ ਵੀ ਉਹਦੇ ਵਾਸਤੇ, ਜਿਹੜੀ ਰੇਹੜੇ ਦੇ ਵਿੱਚ ਪਈ ਹੈ ਥੋੜ੍ਹੀ ਜਿਹੀ, ਅਤੇ ਉਹ ਖੇਤ ਹੈਗੀਆਂ ਜੀ ਡੇਕਾਂ, ਉੱਥੋਂ ਤੋੜ ਲਿਆਂਦੇ ਸੀ ਪੱਤੇ। ਅਤੇ ਲਓ ਜੀ ਹੁਣ ਪੱਠਿਆਂ ਦਾ ਵੀ ਆਪਣਾ ਕੰਮ ਸਾਰਾ ਨਿਬੜ ਗਿਆ, ਅਤੇ ਹੋਰ ਆਪਣਾ ਝਾੜੂ ਪੋਚੇ ਦਾ ਸਾਰਾ ਨਿਬੇੜਿਆ ਵਾ ਜੀ ਬਸ। ਅਤੇ ਰੋਟੀ ਟੁੱਕ ਵੀ ਆਪਾਂ ਟਾਈਮ ਨਾਲ ਹੀ ਕਰ ਲੈਂਦੇ ਹੁੰਦੇ ਹਾਂ ਜੀ। ਬੱਚੇ ਸਕੂਲ ਜਾਂਦੇ ਆ ਜੀ, ਉਦੋਂ ਹੀ ਰੋਟੀ ਫਿਰ ਮੈਂ ਇਕੱਠੀ ਬਣਾ ਲੈਂਦੀ ਹੁੰਦੀ ਹਾਂ। ਮੇਰੀ ਆਦਤ ਹੈ ਵੀ ਮੈਂ ਚੁੱਲ੍ਹੇ 'ਤੇ ਹੀ ਉਹ ਕਰਦੀ ਹਾਂ। ਅਤੇ ਇੱਥੇ ਪਸ਼ੂ ਨਵਾਏ ਸੀ ਜੀ ਅਸੀਂ ਸੁਬਾਹ ਸਵਾ ਕੁ ਪੰਜ ਵਜੇ, ਅਤੇ ਕਿਉਂਕਿ ਰਾਤ ਨੂੰ ਮੱਛਰ ਦੇ ਖਾਧੇ ਵੀ ਹੁੰਦੇ ਆ ਜੀ ਪਸ਼ੂ, ਐਂ ਹੁੰਦਾ ਵੀ ਧਾਰਾਂ ਚੋਣ ਤੋਂ ਪਹਿਲਾਂ ਪਸ਼ੂ ਨਵਾਏ ਜਾਣ। ਅਤੇ ਇਹ ਮੇਰੀ ਆਦਤ ਹੀ ਹੈ ਜੀ, ਮੈਂ ਹਨੇਰੇ ਹੀ ਪਸ਼ੂ ਨਵਾ ਦਿੰਦੀ ਹੁੰਦੀ ਹਾਂ ਵੱਡੇ ਦਿਨ, ਕਿਉਂਕਿ ਲਾਈਟ ਦਾ ਕੱਟ ਵੀ ਲੱਗ ਜਾਂਦਾ ਜੀ, ਫਿਰ ਜ਼ਿਆਦਾ ਔਖਾ ਹੋ ਜਾਂਦਾ।
ਅਤੇ ਇਸ ਕਰਕੇ ਵੀ ਮੈਂ ਟਾਈਮ ਨਾਲ ਹੀ ਪਸ਼ੂ ਨਵਾ ਦਿੰਦੀ ਹੁੰਦੀ ਹਾਂ। ਅਤੇ ਇੱਥੇ ਸਵਾ ਕੁ ਪੰਜ ਦਾ ਟਾਈਮ ਸੀ ਜੀ। ਹੁਣ ਤਾਂ ਜ਼ਿਆਦਾ ਆਪਣੇ ਧਾਰਾਂ ਦਾ ਵੀ ਨਹੀਂ, ਕਿਉਂਕਿ ਆਪਣੇ ਗਾਂਆਂ ਵੀ ਸੂਣ ਵਾਲੀਆਂ ਅਤੇ ਮੱਝ ਵੀ। ਇੱਕ ਗਾਂ ਹੀ ਦਿੰਦੀ ਹੈ ਜੀ ਤੋਕੜ ਆ, ਉਹ ਵੀ ਚਾਰ ਪੰਜ ਮਹੀਨੇ ਗੱਭਣ ਆ ਅਤੇ ਉਹ ਵੀ ਥੋੜ੍ਹਾ ਜਿਹਾ ਦਿੰਦੀ ਆ। ਬਸ ਆਪਣੇ ਘਰੇ ਘਰੇ ਸਰਦਾ ਜੀ, ਹੁਣ ਆਪਾਂ ਦੁੱਧ ਵੀ ਨਹੀਂ ਪਾਉਂਦੇ। ਅਤੇ ਇਸ ਕਰਕੇ ਜੀ ਮੈਂ ਟਾਈਮ ਨਾਲ ਹੀ ਪਸ਼ੂ ਫਿਰ ਵੀ ਨਵਾ ਦਿੰਦੀ ਹਾਂ, ਵੀ ਮੈਨੂੰ ਐਂ ਹੁੰਦਾ ਵਿਚਾਰੀਆਂ ਰਾਤ ਨੂੰ ਸਾਰੀ ਰਾਤ ਵੀ ਮੱਛਰ ਦੀਆਂ ਖਾਧੀਆਂ ਤੜਫੀਆਂ ਹੁੰਦੀਆਂ। ਊਂ ਤਾਂ ਧੂੰਆਂ ਵਗੈਰਾ ਬਹੁਤ ਪਾਈ ਜਾਂਦੀ, ਫਿਰ ਵੀ ਰਾਤ ਨੂੰ ਕਈ ਵਾਰੀ ਹੁਣ ਆਪਦੀ ਅੱਖ ਲੱਗ ਜਾਂਦੀ ਹੈ ਜਦੋਂ ਸੌਂ ਜਾਂਦੇ ਹਾਂ ਜੀ, ਹੈ ਨਾ, ਮੱਛਰ ਫਿਰ ਧੂੰਆਂ ਵੀ ਬੰਦ ਹੋ ਜਾਂਦਾ, ਮੱਛਰ ਫਿਰ ਆ ਜਾਂਦਾ ਜ਼ਿਆਦਾ ਜੀ। ਅਤੇ ਵੈਸੇ ਤਾਂ ਧੂੰਏਂ ਧਾਏਂ ਦੀ ਅਸੀਂ ਗੌਰ ਰੱਖਦੇ ਹਾਂ ਜੀ, ਬਹੁਤ ਧੂੰਆਂ ਪਾਉਂਦੇ ਹਾਂ ਅਸੀਂ। ਸਰ੍ਹੋਂ ਵਗੈਰਾ ਦਾ ਜਿਹੜਾ ਟਾਂਗਰ ਹੁੰਦਾ ਜੀ, ਅਸੀਂ ਵੀ ਸਾਰਾ ਰੱਖ ਲੈਂਦੇ ਹੁੰਦੇ ਘਰੋਂ, ਵੀ ਘਰੇ ਇਸ ਤਰ੍ਹਾਂ ਵੀ ਗਰਮੀਆਂ ਦੇ ਵਿੱਚ ਵੀ ਐ ਸੌਖਾ ਹੋ ਜਾਂਦਾ, ਵੀ ਜਿਵੇਂ ਸਾਉਣ ਭਾਦੋ ਜੀ 'ਚ ਹੁਣ ਮੀਂਹ ਪੈਂਦੇ, ਮੱਛਰ ਬਹੁਤ ਜ਼ਿਆਦਾ ਹੁੰਦਾ ਮੋਟਾ ਮੋਟਾ। ਅਤੇ ਇਹ ਗਾਂ ਵੀ ਆਪਣੀ ਸੂਣ ਵਾਲੀ ਹੈ ਜੀ, ਬਸ ਪੰਦਰਾਂ ਕੁ ਦਿਨ ਰਹਿ ਗਏ ਅਤੇ ਇਹ ਵੀ ਨੇੜੇ ਹੀ ਹੈ ਜੀ। ਚਲੋ ਮਹਾਰਾਜ ਤੰਦਰੁਸਤੀ ਦੇਵੇ ਜੀ ਇਹਨੂੰ, ਸੁੱਖ ਸਾਂਦ ਨਾਲ ਸੂ ਪਏ, ਫਿਰ ਆਪਣੇ ਵੀ ਖੁੱਲ੍ਹਾ ਡੁੱਲ੍ਹਾ ਦੁੱਧ ਹੋ ਜੂਗਾ ਜੀ ਘਰੇ, ਹੈ ਨਾ। ਅਤੇ ਇਸ ਤਰ੍ਹਾਂ ਜੀ ਪਸ਼ੂ ਵੀ ਗਰਮੀ ਬਹੁਤ ਆ ਜੀ, ਦੋ ਤਿੰਨ ਵਾਰੀ ਤਾਂ ਦਿਨ 'ਚ ਨਵਾਉਣੇ ਪੈਂਦੇ ਆ। ਜਦੋਂ ਮੀਂਹ ਮੂੰਹ ਪੈਂਦੇ ਜੀ ਉਦੋਂ ਚੱਲ ਇੱਕ ਅੱਧਾ ਡੰਗ ਨਹੀਂ ਵੀ ਨਵਾਈ ਦੇ, ਵੈਸੇ ਤਾਂ ਤਿੰਨ ਟਾਈਮ ਅਸੀਂ ਨਵਾ ਹੀ ਦਿੰਦੇ ਹੁੰਦੇ ਹਾਂ ਜੀ। ਅਤੇ ਇੱਥੇ ਪਾਇਆ ਸੀ ਜੀ ਅਸੀਂ ਨਿੰਬੂ ਦਾ ਅਚਾਰ, ਅਤੇ ਉਹ ਵੀ ਤੁਹਾਨੂੰ ਦੱਸਦੇ ਹਾਂ ਜੀ। ਅਸੀਂ ਬਹੁਤ ਹੀ ਸਿੰਪਲ ਤਰੀਕੇ ਨਾਲ ਵੀ ਪਾਉਂਦੇ ਹਾਂ, ਵੀ ਐਂ ਅਚਾਰ 'ਚ ਵੀ ਅਸੀਂ ਨਿੰਬੂ ਐਂ ਨਹੀਂ ਵੀ ਪਾਣੀ ਪਾ ਕੇ ਵੀ ਜਿਵੇਂ ਨੂੰ ਨਮਕ ਪਾ ਕੇ ਵੀ ਧੁੱਪੇ ਰੱਖਤਾ, ਪਾਣੀ ਕੱਢਤਾ, ਅਸੀਂ ਨਿੰਬੂ ਵਿੱਚੇ ਹੀ ਪਾ ਦਿੰਦੇ ਮਿਰਚਾਂ ਦੇ, ਬਹੁਤ ਵਧੀਆ ਬਣਦਾ। ਬਸ ਜੀ ਇੱਕ ਚਮਚਾ ਜੀਰਾ ਅਤੇ ਜਮੈਣ ਲਈ ਆ ਅਤੇ ਇੱਕ ਰਾਈ ਦਾ ਲਿਆ ਜੀ ਅਸੀਂ ਚਮਚਾ। ਅਤੇ ਇਹਦੇ ਵਿੱਚ ਹੀ ਹੁਣ ਅਸੀਂ ਇਸ ਨਮਕ, ਹਲਦੀ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਮਿਕਸ ਕਰ ਲੈਂਦੇ ਹਾਂ ਜੀ ਅਸੀਂ ਸਾਰਾ ਮਸਾਲਾ। ਅਤੇ ਫਿਰ ਬਸ ਅਸੀਂ ਜੀ ਮਿਰਚਾਂ ਅਤੇ ਨਿੰਬੂ ਤਾਂ ਮੰਮੀ ਨੇ ਕੱਟ ਕੇ ਰੱਖਤੇ ਸੀਗੇ ਜੀ ਪਹਿਲਾਂ ਹੀ। ਤੋਂ ਪਹਿਲਾਂ ਅਸੀਂ ਧੋ ਕੇ ਸੁਕਾ ਲੈਂਦੇ ਹੁੰਦੇ ਮਿਰਚਾਂ ਅਤੇ ਨਿੰਬੂ ਜੀ। ਮਿਰਚਾਂ ਸੀਗੀਆਂ ਅੱਧਾ ਕੁ ਕਿੱਲੋ ਜੀ ਅਤੇ ਨਿੰਬੂ ਸੀ ਮੈਂ ਲਏ ਸੱਤ ਅੱਠ ਕਿੱਲੋ, ਸੱਤ ਅੱਠ ਨਿੰਬੂ ਸੀਗੇ ਜੀ, ਜ਼ਿਆਦਾ ਨਹੀਂ ਸੀਗੇ। ਭਾਈ ਕੋਲੇ ਵੀ ਖਤਮ ਸੀਗੇ, ਫਿਰ ਮੈਂ ਥੋੜ੍ਹੇ ਜਿਹੇ ਜਿੰਨੇ ਕੁ ਸੀਗੇ ਉਹਦੇ ਕੋਲੇ ਉਨੇ ਕੁ ਲੈ ਲਏ ਜੀ। ਅਤੇ ਉਹ ਅਸੀਂ ਬਸ ਹੁਣ ਮਿਰਚਾਂ ਸੀ ਵੀ ਚੀਰ ਲਾ ਕੇ ਵਿਚਾਲੇ ਅਤੇ ਭਰ ਕੇ ਪਾ ਦਿੰਦੇ ਹਾਂ, ਅਤੇ ਨਿੰਬੂ ਵੀ ਅਸੀਂ ਇਹ ਮਸਾਲੇ ਦੇ ਵਿੱਚ ਹੀ ਨਾ ਮਿਕਸ ਕਰਕੇ ਅਤੇ ਇਕੱਠੇ ਹੀ ਪਾ ਦਿੰਦੇ ਹਾਂ ਜੀ। ਫਿਰ ਅਸੀਂ ਐਂ ਨਹੀਂ ਵੀ ਧੁੱਪੇ ਰੱਖਾਂਗੇ ਵੀ ਨਮਕ ਲਾ ਕੇ ਉੱਤੇ ਪਾਣੀ ਜਾਂ ਉਹਨਾਂ ਦਾ ਕੱਢ ਦਿਆਂਗੇ, ਫਿਰ ਨਾ ਉਹ ਵਿੱਚੋਂ ਜਦੋਂ ਰਸਾ ਨਿਕਲ ਜਾਂਦਾ ਫਿਰ ਉਹ ਅਚਾਰ ਛੇਤੀ ਖਰਾਬ ਹੋ ਜਾਂਦਾ ਜੀ। ਅਤੇ ਅਸੀਂ ਨਾ ਇਸ ਤਰ੍ਹਾਂ ਹੀ ਪਾਉਂਦੇ ਹਾਂ ਜੀ, ਵੀ ਕਦੇ ਅਸੀਂ ਐਂ ਨਹੀਂ ਪਾਇਆ ਵੀ ਦੂਜੇ ਜਿਵੇਂ ਤੁਹਾਨੂੰ ਦੱਸਿਆ ਵੀ ਧੁੱਪੇ ਰੱਖਣਾ ਨਮਕ ਲਾ ਕੇ, ਜਾਂ ਵੀ ਦੋ ਦਿਨ ਡੱਬੇ 'ਚ ਆਪਾਂ ਪਾ ਦਿੰਦੇ ਹਾਂ ਨਮਕ ਪਾ ਕੇ, ਹੈ ਨਾ, ਅਤੇ ਵੀ ਪਾਣੀ ਜਿਹਾ ਨਿਕਲ ਜੂਗਾ ਵੀ ਫਿਰ ਆਪਾਂ ਉਹ ਕਰਾਂਗੇ, ਉਦੋਂ ਅਚਾਰ ਖਰਾਬ ਹੁੰਦਾ ਜੀ। ਅਸੀਂ ਇਸ ਤਰ੍ਹਾਂ ਪਾਉਂਦੇ ਹਾਂ, ਫਿਰ ਕਈ ਕਈ ਮਹੀਨੇ ਅਚਾਰ ਵਧੀਆ ਪਿਆ ਰਹਿੰਦਾ ਜੀ। ਵੀ ਆਪਾਂ ਪਾਉਂਦੇ ਤਾਂ ਹਿਸਾਬ ਦਾ ਹੀ, ਛੋਟਾ ਪਰਿਵਾਰ ਆ ਜੀ ਅਤੇ ਟਾਈਮ ਨਾਲ ਖਤਮ ਹੋ ਜਾਂਦਾ ਅਚਾਰ, ਅਤੇ ਪਰ ਕਦੇ ਐਂ ਖਰਾਬ ਨਹੀਂ ਹੋਇਆ ਜੀ। ਨਾ ਹੀ ਅਸੀਂ ਕਦੇ ਤਲ ਕੇ ਮਿਰਚਾਂ ਪਾਈਆਂ। ਉਹ ਵੀ ਆਪਾਂ ਮਿਰਚਾਂ ਜਦੋਂ ਤਲ ਕੇ ਪਾਉਂਦੇ ਹਾਂ ਜੀ, ਫਿਰ ਉਹ ਹੋ ਜਾਂਦਾ ਵੀ ਛੇਤੀ ਖਰਾਬ ਹੋ ਜਾਂਦੀਆਂ। ਆਹ ਵੇਖੋ ਜੀ, ਹੁਣ ਆਪਾਂ ਮਿਰਚਾਂ ਭਰ ਲਈਆਂ ਅਤੇ ਹੁਣ ਆਪਾਂ ਆਈਂ ਡੱਬੇ ਦੇ ਵਿੱਚ ਪਾ ਦਿਆਂਗੇ ਅਤੇ ਥੋੜ੍ਹਾ ਜਿਹਾ ਆਪਾਂ ਮਸਾਲਾ ਵੀ ਉੱਤੇ ਭੁੱਕ ਦਿਆਂਗੇ ਅਤੇ ਫਿਰ ਵਿੱਚ ਨਿੰਬੂ ਵੀ ਆਪਾਂ ਇਸੇ ਮਸਾਲੇ ਦੇ ਵਿੱਚ ਬਸ ਮਿਕਸ ਕਰਕੇ ਪਾ ਦਿੰਦੇ ਹੁੰਦੇ ਹਾਂ। ਆਹ ਵੇਖੋ, ਥੋੜ੍ਹੇ ਜਿਹੇ ਨਿੰਬੂ ਆ ਜੀ ਆਪਣੇ ਕੋਲੇ, ਕੋਈ ਜ਼ਿਆਦਾ ਨਹੀਂ। ਅਤੇ ਵੀਡੀਓ ਕਿਵੇਂ ਲੱਗੀ ਜੀ ਅੱਜ ਦਾ ਬਲੌਗ, ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੇ ਨਵੇਂ ਹੋਏ ਹੋ, ਵੀਡੀਓ ਨੂੰ ਲਾਈਕ ਕਰਨਾ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਅਤੇ ਸੋਹਣੇ ਸੋਹਣੇ ਕਮੈਂਟ ਕਰਨਾ ਜੀ। ਵੀਡੀਓ ਹਰ ਰੋਜ਼ ਦੇਖਿਆ ਕਰੋ ਜੀ, ਪੂਰੀ ਦੇਖਿਆ ਕਰੋ ਜੀ। ਵਾਚ ਟਾਈਮ ਫੇਰ ਹੀ ਪੂਰਾ ਹੁੰਦਾ ਜੀ, ਜਦੋਂ ਆਪਾਂ ਥੋੜ੍ਹੀ ਜਿਹੀ ਵੀਡੀਓ ਦੇਖ ਕੇ ਛੱਡ ਦਿੰਦੇ ਹਾਂ ਜੀ, ਫਿਰ ਉਹ ਤਾਂ ਵੀ ਚਾਹੀਦਾ ਨਹੀਂ ਜੀ। ਐਂ ਅਗਲੇ ਨੇ ਮਿਹਨਤ ਕੀਤੀ ਹੁੰਦੀ ਹੈ ਬਹੁਤ, ਹੈ ਨਾ? ਵੀ ਕਹਿੰਦੇ ਹੁੰਦੇ ਕਿਸੇ ਦੀ ਮਿਹਨਤ ਦਾ ਫਲ ਮਿਲਣਾ ਚਾਹੀਦਾ, ਹੈ ਨਾ? ਵੀ ਆਪਾਂ ਨੂੰ ਸੋਚਣਾ ਚਾਹੀਦਾ। ਮੈਂ ਹਮੇਸ਼ਾ ਹਰੇਕ ਦੀ ਵੀਡੀਓ ਪੂਰੀ ਦੇਖਦੀ ਹਾਂ ਜੀ। ਮੈਂ ਕਲਿੱਕ ਫੇਰ ਹੀ ਕਰਦੀ ਹਾਂ ਜੇ ਮੇਰੇ ਕੋਲ ਟਾਈਮ ਹੋਵੇ ਵੀਡੀਓ ਦੇਖਣ ਦਾ, ਵੀ ਕਿਹੋ ਜਿਹੀ ਵੀ ਵੀਡੀਓ ਹੋਵੇ ਮੈਂ ਕਦੇ ਵਿੱਚ ਨਹੀਂ ਛੱਡੀ ਜੀ। ਫਿਰ ਐਂ ਭੈਣਾਂ ਨੇ ਮਿਹਨਤ ਬਹੁਤ ਕੀਤੀ ਹੁੰਦੀ ਹੈ ਵੀਡੀਓ ਬਣਾਉਣ ਦੇ ਵਿੱਚ, ਹੈ ਨਾ ਜੀ? ਬਹੁਤ ਜ਼ਿਆਦਾ ਜਿਹੜੀਆਂ ਹੁਣ ਭੈਣਾਂ ਵੀਡੀਓ ਬਣਾਉਂਦੀਆਂ ਰਹਿੰਦੀਆਂ, ਬਲੌਗ ਐਡਿਟ ਕਰਨ 'ਚ ਬਹੁਤ ਟਾਈਮ ਲੱਗਦਾ ਜੀ, ਬਹੁਤ ਮਿਹਨਤ ਲੱਗਦੀ ਹੈ, ਹੈ ਨਾ? ਅਤੇ ਇਸ ਤਰ੍ਹਾਂ ਵੀ ਜੇ ਆਪਾਂ ਕਿਸੇ ਦੀ ਵੀਡੀਓ ਪੂਰੀ ਦੇਖਾਂਗੇ, ਅਗਲੇ ਨੂੰ ਵੀ ਵਾਚ ਟਾਈਮ ਪੂਰਾ ਮਿਲੂਗਾ, ਹੈ ਨਾ? ਮਿਹਨਤ ਦਾ ਫਲ ਮਿਲੂਗਾ ਅਤੇ ਫਿਰ ਅਗਲੇ ਨੂੰ ਬਹੁਤ ਖੁਸ਼ੀ ਹੁੰਦੀ ਹੈ। ਅਤੇ ਇੱਥੇ ਜੀ ਆਪਾਂ ਪਾਇਆ ਸੀ ਤੇਲ ਇਹਦੇ ਵਿੱਚ, ਅਤੇ ਇਹ ਆਪਾਂ ਮਠੀਰਿਆ ਹੋਇਆ ਤੇਲ ਪਾਇਆ ਸੀ ਜੀ। ਵੀ ਜਿਵੇਂ ਆਪਾਂ ਪਹਿਲਾਂ ਵੀ ਗਰਮ ਕਰਕੇ ਵੀ ਐਂ ਮਠੀਰ ਕੇ ਜੇ ਰੱਖ ਲੈਂਦੇ ਹਾਂ, ਵੀ ਸਬਜ਼ੀ ਬਣਾਉਣ ਵੇਲੇ ਵੀ ਛੇਤੀ ਚੱਲ ਗਰਮ ਕਰਿਆ ਅਤੇ ਆਪਾਂ ਤੜਕਾ ਪਾ ਲੈਂਦੇ ਹਾਂ, ਹੈ ਨਾ? ਨਹੀਂ ਆਪਾਂ ਨੂੰ ਕੁਲਕਾਉਣਾ ਪੈਂਦਾ ਵੀ ਪਤੀਲੇ ਦੇ ਵਿੱਚ ਪਾ ਕੇ, ਇਸ ਤਰ੍ਹਾਂ ਰੱਖਿਆ ਵਾ ਸਾਡਾ। ਅਤੇ ਅਸੀਂ ਇਹੀ ਤੇਲ ਪਾਉਂਦੇ ਹਾਂ ਜੀ ਅਚਾਰ ਦੇ ਵਿੱਚ, ਵੀ ਕੱਚਾ ਤੇਲ ਨਹੀਂ ਅਸੀਂ ਪਾਉਂਦੇ ਜੀ। ਕੱਚਾ ਤੇਲ ਵੀ ਆਪਾਂ ਸਰ੍ਹੋਂ ਦਾ ਪਾ ਤਾਂ ਦਿੰਦੇ ਹਾਂ ਜੀ, ਉਹਦੇ ਨਾਲ ਨਾ ਫਿਰ ਅਚਾਰ ਵੀ ਹੌਂਕ ਜਿਹਾ ਆਉਂਦਾ ਰਹਿੰਦਾ ਅਤੇ ਨਾ ਖਰਾਬ ਜਿਹਾ ਛੇਤੀ ਹੋ ਜਾਂਦਾ ਵੀ ਸਾਡਾ ਤਾਂ। ਅਤੇ ਅਸੀਂ ਹਮੇਸ਼ਾ ਇਹੀ ਤੇਲ ਪਾਉਂਦੇ ਹਾਂ ਜੀ ਇਹਦੇ ਵਿੱਚ, ਭਾਵੇਂ ਅੰਬ ਦਾ ਅਚਾਰ ਹੋਵੇ, ਮਿਰਚ ਦਾ, ਕਾਸੇ ਦਾ ਵੀ ਹੋਵੇ, ਅਸੀਂ ਇੱਦਾਂ ਹੀ ਪਾਉਂਦੇ ਹਾਂ ਅਚਾਰ ਨੂੰ। ਅਤੇ ਇੱਥੇ ਆਪਾਂ ਕਰ ਲਿਆ ਸੀ ਕੰਮ ਸਾਰਾ ਜੀ। ਅਤੇ ਹੁਣ ਇੱਥੇ ਆਪਾਂ ਬਣਾਈ ਸੀ ਚਾਹ, ਅਤੇ ਹੁਣ ਇੱਥੇ ਮੰਮੀ ਵੀ ਬੈਠੇ ਸੀ ਅਤੇ ਅਸੀਂ ਪੀਤੀ ਚਾਹ ਜੀ। ਇੱਥੇ ਸੀਗਾ ਟਾਈਮ ਦਸ ਸਵਾ ਦਸ ਦਾ ਜੀ। ਅਤੇ ਇੱਥੇ ਫਿਰ ਮੰਮੀ ਕਹਿੰਦੇ ਹੁਣ ਚਾਹ ਬਣਾ ਹੀ ਲਿਆ। ਮੈਂ ਤਾਂ ਕਿਹਾ ਸੀ ਗਿਆਰਾਂ ਕੁ ਵਜੇ ਬਣਾ ਲਾਂਗੇ ਮੰਮੀ, ਪਰ ਕਹਿੰਦੇ ਨਹੀਂ, ਤੂੰ ਹੁਣੇ ਬਣਾ ਲਿਆ, ਫਿਰ ਫਿਰ ਕਿੱਥੇ ਜਾਵੇਂਗੀ ਉੱਠ ਕੇ, ਵੀ ਗਰਮੀ ਹੈਗੀ ਹੈ ਅਤੇ ਤੂੰ ਬਣਾ ਲਿਆ ਚਾਹ। ਫਿਰ ਅਸੀਂ ਚਾਹ ਬਣਾ ਲਈ ਜੀ। ਫਿਰ ਅਸੀਂ ਨੂੰਹ ਸੱਸ ਨੇ ਥੋੜ੍ਹੀ ਥੋੜ੍ਹੀ ਚਾਹ ਪੀ ਲਈ ਜੀ। ਬੱਚੇ ਸਾਡੇ ਸਕੂਲ ਗਏ ਵੇ ਆ ਅਤੇ ਮਨਜੋਤ ਦੇ ਡੈਡੀ ਚਾਹ ਇਸ ਵੇਲੇ ਪੀਂਦੇ ਨਹੀਂ ਜੀ, ਉਹ ਰੋਟੀ ਲੇਟ ਖਾਂਦੇ ਆ, ਅਤੇ ਇਸ ਵੇਲੇ ਅਸੀਂ ਚਾਹ ਪੀਤੀ ਜੀ। ਧੰਨਵਾਦ।